ਕਾਂਗਰਸ ਦਾ ਕੈਂਡੀਡੇਟ ਆ ਜਿਹੜਾ ਉਹਨਾਂ ਨੂੰ ਭੰਡਦਾ ਹੁੰਦਾ ਸੀ ਕਾਂਗਰਸ ਨੂੰ, ਅੱਜ ਉਹ ਕਾਂਗਰਸ ਦਾ ਬੜਾ ਹੋ ਬਣਿਆ ਫਿਰਦਾ। ਅਕਾਲੀ ਦਲ, ਕਾਂਗਰਸ ਔਰ ਬੀਜੇਪੀ, ਕੋਈ ਹੈ ਨਹੀਂ ਕਹਾਣੀ ਇਹਨਾਂ ਦੀ। ਸਮਾਣੇ ਹਲਕੇ 'ਚ ਤਾਂ ਅੱਧਾ ਅਕਾਲੀ ਦਲ ਤਾਂ ਖਾਲੀ ਹੋ ਗਿਆ। ਇਹ ਤਾਂ ਬੀਜੇਪੀ ਤਾਂ ਹੁਣ ਬਾਹਰ ਹੀ ਨਹੀਂ ਨਿਕਲਣੀ ਮੇਰੇ ਹਿਸਾਬ 'ਚ। ਔਰ ਨਾਲੇ ਵਡੇਰੀ ਉਮਰ ਹੋ ਗਈ, ਉਹਨਾਂ ਨੇ ਤਾਂ ਹਸਪੀਟਲ ਹੀ ਚਲਾਉਣਾ। ਹਸਪੀਟਲ ਪਹਿਲਾਂ ਵੀ ਉਹਨਾਂ ਨੇ ਹਸਪੀਟਲ ਨਹੀਂ ਛੱਡਿਆ। ਉਹਨਾਂ ਦੇ ਵੱਸ ਦੀ ਗੱਲ ਹੈ ਨਹੀਂ, ਕਿਉਂਕਿ ਕਾਂਗਰਸ ਪਾਟੋ ਧਾੜ ਹੋਈ ਪਈ ਆ, ਕੋਈ ਕਿਧਰੇ ਤੁਰਿਆ ਫਿਰਦਾ, ਕੋਈ ਕਿਧਰੇ ਤੁਰਿਆ ਫਿਰਦਾ। ਮੈਨੂੰ ਲੱਗਦਾ ਚੌਥੇ ਨੰਬਰ 'ਤੇ ਜਿਹੜੀ ਕਾਂਗਰਸ ਹੈ ਉਹ ਪਟਿਆਲੇ ਜ਼ਿਲ੍ਹੇ 'ਚ ਰਹਿਣੀ ਹੈ। ਬੀਜੇਪੀ ਨੂੰ ਬਾਹਰ ਰੱਖਦੇ ਆ ਸਰਕਾਰ ਤੋਂ, ਤਾਂ ਮੈਂ ਕਹਿੰਦਾ ਉਦੋਂ ਵੱਡਾ ਕੰਮ ਕੁਛ ਹੋ ਹੀ ਨਹੀਂ ਸਕਦਾ। ਦੇਖੋ ਤੁਹਾਡੇ ਸਾਹਮਣੇ ਅਰਵਿੰਦ ਕੇਜਰੀਵਾਲ ਜੀ ਨੂੰ ਫੜ ਕੇ ਜੇਲ੍ਹ 'ਚ ਕਰਤਾ।
ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਲੋਕ ਸਭਾ ਦਾ ਜਿਹੜਾ ਚੋਣ ਅਖਾੜਾ ਹੈ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਤੇ ਗੱਲ ਪਟਿਆਲਾ ਸੀਟ ਦੀ ਕਰਾਂਗੇ, ਜਿੱਥੇ ਕੈਬਨਿਟ ਮੰਤਰੀ chetan singh jouramajra ਸਾਡੇ ਨਾਲ ਮੌਜੂਦ ਨੇ। ਉਹਨਾਂ ਤੋਂ ਜਾਣਾਂਗੇ ਕਿ ਪਟਿਆਲਾ ਦਾ ਹਾਲ ਕੀ ਹੈ, ਕੌਣ ਜਿੱਤ ਰਿਹਾ, ਕਿਹੜੀ ਧਿਰ ਬਾਜੀ ਮਾਰ ਰਹੀ ਹੈ ਤੇ ਪੰਜਾਬ ਦੀ ਸਿਆਸਤ ਕੀ ਕੁਝ ਕਹਿ ਰਹੀ ਹੈ। ਸਭ ਤੋਂ ਪਹਿਲਾਂ ਚੇਤਨ ਸਿੰਘ ਜੀ, ਸਾਡੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਜੌੜਾਮਾਜਰਾ ਸਾਹਿਬ, ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ ਸਿਆਸਤ ਦੀ, ਪੰਜਾਬ ਦੀ ਸਿਆਸਤ ਨੂੰ ਕਿਵੇਂ ਵੇਖ ਰਹੇ ਹੋ, ਰਣਨੀਤੀ ਕਿਵੇਂ ਵੇਖ ਰਹੇ ਹੋ? ਮੁੱਖ ਮੰਤਰੀ ਭਗਵੰਤ ਮਾਨ ਦਾ ਦਾਅਵਾ ਹੈ 13-0 ਦਾ ਵੱਡਾ ਦਾਅਵਾ ਕਰ ਰਹੇ ਹੋ। ਪਟਿਆਲਾ ਸੀਟ ਦੇ ਉੱਤੇ ਤੁਸੀਂ ਇਸ ਸਮੇਂ ਪ੍ਰਚਾਰ ਕਰ ਰਹੇ ਹੋ, ਕਿਵੇਂ ਵੇਖ ਰਹੇ ਹੋ, ਲੋਕਾਂ ਦਾ ਰੋਹ ਕੀ ਹੈ?
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਜਿਨ੍ਹਾਂ ਨੇ ਜਿਹੜਾ ਵੀ ਕਦਮ ਚੱਕਿਆ ਉਹ ਆਵਾਮ ਦੇ ਭਲੇ ਲਈ ਚੱਕਿਆ, ਸਭ ਦੇ ਹਿੱਤ ਲਈ ਚੱਕਿਆ, ਕਿਸੇ ਪਾਰਟੀਕੂਲਰ ਇੱਕ ਪਰਸਨ ਲਈ ਨਹੀਂ, ਉਹਨਾਂ ਨੇ ਸਭ ਲਈ ਵੀ ਜਿਹਦਾ ਸਭ ਨੂੰ ਫਾਇਦਾ ਹੋਵੇ ਉਹ ਕਦਮ ਜਿਹੜੇ ਚੱਕੇ ਨੇ। ਚਾਹੇ 600 ਯੂਨਿਟ ਬਿਜਲੀ ਦੀ ਗੱਲ ਹੋਵੇ, ਜਾਂ ਟੇਲਾਂ ਤੱਕ ਪਾਣੀ ਪਹੁੰਚਣ ਦੀ ਗੱਲ ਹੋਵੇ, ਜਾਂ ਚੰਗੇ ਸਕੂਲ ਬਣਾਉਣ ਦੀ ਗੱਲ ਹੋਵੇ, ਜਾਂ ਜਿਹੜੇ ਚੰਗੇ ਹਸਪੀਟਲ ਬਣਾਉਣ ਦੀ ਗੱਲ ਹੋਵੇ, ਮੈਨੂੰ ਲੱਗਦਾ ਅੱਜ ਤੱਕ ਕਿਸੇ ਨੇ ਇਸ ਪਾਸੇ ਵੱਲ ਗੌਰ ਹੀ ਨਹੀਂ ਕੀਤਾ। ਔਰ ਪਹਿਲੀ ਸਰਕਾਰ ਹੈ ਜਿਹੜੇ 2 ਸਾਲ ਦੇ ਵਿੱਚ ਹੀ ਜ਼ਿਆਦਾ ਨਹੀਂ ਤਾਂ 70% ਸਕੂਲਾਂ ਨੂੰ ਜਿਹੜੇ ਪੈਸੇ ਪਹੁੰਚੇ ਨੇ। ਸਕੂਲਾਂ ਦੇ ਕਿਸੇ ਦੀ ਬਾਉਂਡਰੀ ਗਿਰੀ ਹੋਈ ਤੇ ਕਿਸੇ ਦੇ ਕਮਰੇ ਬਣਾਉਣ ਵਾਲੇ ਤੇ ਹੋਰ ਕੰਮ ਕਰਨ ਵਾਲੇ ਤੇ ਜਿਹੜੇ, ਸੋ ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਲੋਕਾਂ ਨੇ ਜਿਨ੍ਹਾਂ ਨੂੰ ਪਿਛਲੇ ਲੰਬਾ ਸਮਾਂ ਵੋਟਾਂ ਪਾਉਂਦੇ ਰਹੇ, ਜਿਨ੍ਹਾਂ ਨੇ ਆ ਕੇ ਕਦੇ ਕਿਸੇ ਨੇ ਸਕੂਲ ਦੀ ਗੱਲ ਨਹੀਂ ਕੀਤੀ, ਕਿਸੇ ਨੇ ਹਸਪੀਟਲ ਦੀ ਗੱਲ ਨਹੀਂ ਕੀਤੀ, ਕਿਸੇ ਨੇ ਚੰਗੀਆਂ ਸੇਵਾਵਾਂ ਦੇਣ ਦੀ ਗੱਲ ਨਹੀਂ ਕੀਤੀ, ਉਹਨਾਂ ਨੂੰ ਭਲੀ ਭਾਂਤ ਜਾਣਦੇ ਨੇ। ਬਾਕੀ ਸਾਡੇ ਤਾਂ ਇਹ ਆ ਜਿਹੜੇ ਪਰਖੇ ਹੋਏ ਨੇ ਉਹ ਬੰਦੇ ਖੜ੍ਹ ਰਹੇ ਨੇ, ਸੋ ਉਹਨਾਂ ਨੂੰ ਕੀ ਭਾਲਦੇ ਨੇ। ਜਿਹੜੇ ਬੀਜੇਪੀ ਦਾ ਕੈਂਡੀਡੇਟ ਆ ਉਹ ਲਗਾਤਾਰ 4 ਵਾਰੀ ਐਮਪੀ ਰਹੇ ਨੇ, ਉਹਨਾਂ ਦਾ ਕਿਤੇ ਪੱਥਰ ਲੱਗਿਆ ਦਿਖਾ ਦਿਓ ਕਿਤੇ ਸਮਾਣੇ ਹਲਕੇ ਦੇ ਵਿੱਚ, ਜਾਂ ਕਿੰਨੇ ਕੁ ਪੱਥਰ ਲੱਗੇ ਹੋਏ ਨੇ, ਕਿੰਨਾ ਕੁ ਪੈਸਾ ਉਹਨਾਂ ਨੇ ਕੀਤਾ। ਕਦੇ ਲੋਕਾਂ 'ਚ ਨਹੀਂ ਜਾਣਾ ਉਹਨਾਂ ਨੇ, ਕਦੇ ਹੋਰ ਨਹੀਂ ਕਰਨਾ। ਦੂਜਾ ਜਿਹੜਾ ਕਾਂਗਰਸ ਦਾ ਕੈਂਡੀਡੇਟ ਆ ਜਿਹੜਾ ਉਹਨਾਂ ਨੂੰ ਭੰਡਦਾ ਹੁੰਦਾ ਸੀ ਕਾਂਗਰਸ ਨੂੰ, ਅੱਜ ਉਹ ਕਾਂਗਰਸ ਦਾ ਬੜਾ ਹੋ ਬਣਿਆ ਫਿਰਦਾ। ਉਦੋਂ ਕਹਿੰਦਾ ਹੁੰਦਾ ਸੀ ਇਹਨਾਂ ਨੇ ਸਾਡੀ ਨੌਜਵਾਨੀ ਖਤਮ ਕੀਤੀ ਆ, ਇਹਨਾਂ ਨੇ ਇਹ ਕੀਤਾ ਉਹ ਕੀਤਾ। ਅੱਜ ਦੇਖੋ ਕਿੰਨੀ ਕੁਰਸੀ ਦੀ ਲਾਲਸਾ ਹੈ। ਅੱਜ ਉਹ ਜਿਹੜਾ ਕੱਲ੍ਹ ਭੰਡਦਾ ਫਿਰਦਾ ਸੀ, ਅੱਜ ਉਹ ਤੋਂ ਟਿਕਟ ਲੜ ਰਿਹਾ।
ਜੋੜਾਮਾਜਰਾ ਸਾਹਿਬ, ਜੇਕਰ ਗੱਲ ਕੀਤੀ ਜਾਵੇ ਪਟਿਆਲਾ ਸੀਟ ਦੀ, ਪਟਿਆਲਾ ਸੀਟ ਦੇ ਉੱਤੇ 2014 ਦੀ ਗੱਲ ਕਰਾਂ ਤਾਂ ਰਾਜ ਘਰਾਣੇ ਨੂੰ ਜੇ ਸੰਨ੍ਹ ਲਾਈ ਸੀ, ਆਮ ਆਦਮੀ ਪਾਰਟੀ ਨੇ ਲਾਈ ਸੀ। ਧਰਮਵੀਰ ਗਾਂਧੀ ਉਦੋਂ ਆਮ ਆਦਮੀ ਪਾਰਟੀ ਦਾ ਹਿੱਸਾ ਸੀ ਤੇ ਅੱਜ ਆਮ ਆਦਮੀ ਪਾਰਟੀ ਦਾ ਹਿੱਸਾ ਨਹੀਂ, ਉਹ ਆਮ ਆਦਮੀ ਪਾਰਟੀ ਤੋਂ ਅਗੇਨਸਟ ਹੋ ਕੇ ਲੜ ਰਹੇ ਨੇ, ਕਾਂਗਰਸ ਦੇ ਲੀਡਰ ਨੇ। ਤੇ ਇਸ ਵਾਰ ਕਿਵੇਂ ਵੇਖ ਰਹੇ ਹੋ ਕਿ ਰਾਜ ਘਰਾਣੇ ਨੂੰ ਸੰਨ੍ਹ ਲਾਣੀ ਸੌਖੀ ਹੈ? ਕਿਉਂਕਿ ਜਿਹੜੇ ਹੈਵੀ ਵੇਟ ਕੈਂਡੀਡੇਟਸ ਨੇ, ਭਾਵੇਂ ਐਨਕੇ ਸ਼ਰਮਾ ਦੀ ਗੱਲ ਕਰਾਂ, ਧਰਮਵੀਰ ਗਾਂਧੀ ਦੀ ਗੱਲ ਕਰਾਂ, ਮਹਾਰਾਣੀ ਪਰਨੀਤ ਕੌਰ ਦੀ ਗੱਲ ਕਰਾਂ, ਲੰਮਾ ਅਰਸਾ ਉਹਨਾਂ ਦਾ ਪਟਿਆਲਾ ਤੇ ਕਬਜ਼ਾ ਰਿਹਾ ਤੇ ਇਸ ਵਾਰ ਡਾਕਟਰ ਬਲਵੀਰ ਸਿੰਘ ਕੈਬਨਿਟ ਮੰਤਰੀ ਨੇ ਮੌਜੂਦਾ, ਤੇ ਕਿਵੇਂ ਵੇਖ ਰਹੇ ਹੋ ਮੁਕਾਬਲਾ? ਫਸਵਾਂ ਵੇਖ ਲਿਓ, ਇੱਕ ਪਾਸੜ ਹੈ?
ਦੇਖੋ, ਸਹੀ ਮਾਇਨੇ 'ਚ ਤਾਂ ਪੁੱਛੋ, ਅਕਾਲੀ ਦਲ, ਕਾਂਗਰਸ ਔਰ ਬੀਜੇਪੀ, ਕੋਈ ਹੈ ਨਹੀਂ ਕਹਾਣੀ ਇਹਨਾਂ ਦੀ, ਕਿਉਂਕਿ ਜਿਹੜਾ ਅਕਾਲੀ ਦਲ ਹੈ ਉਹ ਜੀਰਕਪੁਰ ਤੋਂ ਆ ਕੇ ਉਰੋਂ ਇਲੈਕਸ਼ਨ ਲੜ ਰਿਹਾ, ਉਰੇ ਲੋਕਾਂ 'ਚ ਰਾਬਤਾ ਹੀ ਨਹੀਂ ਹੈ। ਅਕਾਲੀ ਦਲ ਸਮਾਣੇ ਹਲਕੇ 'ਚ ਤਾਂ ਅੱਧਾ ਅਕਾਲੀ ਦਲ ਤਾਂ ਖਾਲੀ ਹੋ ਗਿਆ। ਸੋ ਰਹੀ ਗੱਲ ਬੀਜੇਪੀ ਦੀ, ਬੀਜੇਪੀ ਦਾ ਤੁਸੀਂ ਦੇਖਿਆ ਹੁਣ ਪਿਛਲੇ ਦਿਨੀ ਜੋ ਹਾਦਸਾ ਹੋ ਕੇ ਹਟਿਆ, ਉਹ ਇੱਕ ਕਿਸਾਨ ਭਰਾ ਜਿਹੜਾ ਸ਼ਹੀਦ ਹੋ ਗਿਆ। ਸੋ ਇਹ ਤਾਂ ਬੀਜੇਪੀ ਤਾਂ ਹੁਣ ਬਾਹਰ ਹੀ ਨਹੀਂ ਨਿਕਲਣੀ ਮੇਰੇ ਹਿਸਾਬ 'ਚ। ਜਿਹੜਾ ਕੁਛ ਇਹਨਾਂ ਨੇ ਕੀਤਾ ਹੋਇਆ, ਕਿਵੇਂ ਸਾਡੇ ਬੱਚੇ ਸ਼ਹੀਦ ਕੀਤੇ ਨਾ, 700 ਕਿਸਾਨ ਇਹਨਾਂ ਨੇ ਦਿੱਲੀ ਇਹਨਾਂ ਦੀ ਬਦੌਲਤ ਸ਼ਹੀਦ ਹੋਇਆ। ਸੋ ਬੀਜੇਪੀ ਇੱਥੇ ਪਟਿਆਲੇ 'ਚ ਜ਼ੀਰੋ ਹੈ। ਔਰ ਦੂਜੀ ਗੱਲ, ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ, ਉਹ ਤਾਂ ਸਾਡਾ ਦੇਖਿਆ ਪਰਖਿਆ ਹੋਇਆ, ਉਹ ਤਾਂ ਕਿਸੇ ਨੂੰ ਘਰੇ ਨਹੀਂ ਵੜਨ ਦਿੰਦਾ, ਕਿਸੇ ਨੂੰ ਕੰਮ ਤਾਂ ਕੀ ਕਰਨਾ, ਦੇਖ ਕੇ ਜੇ ਵੀ ਕੰਮ ਨੂੰ ਆਇਆ ਹੋਣਾ, ਮੁੜ ਕੇ ਮੂੰਹ ਹੀ ਨਹੀਂ ਤਾਂ ਚੱਕਦੇ। ਔਰ ਨਾਲੇ ਵਡੇਰੀ ਉਮਰ ਹੋ ਗਈ, ਉਹਨਾਂ ਨੇ ਤਾਂ ਹਸਪੀਟਲ ਹੀ ਚਲਾਉਣਾ ਹੈ। ਹਸਪੀਟਲ ਪਹਿਲਾਂ ਵੀ ਉਹਨਾਂ ਨੇ ਹਸਪੀਟਲ ਨਹੀਂ ਛੱਡਿਆ ਔਰ ਹੁਣ ਵੀ ਉਹਨਾਂ ਨੇ ਹਸਪੀਟਲ ਨਹੀਂ ਛੱਡਣਾ। ਹੁਣ ਮੈਨੂੰ ਤਾਂ ਇਹ ਲੱਗਦਾ ਹੁਣ ਇਲੈਕਸ਼ਨ ਦੇ ਵਿੱਚ ਵੀ ਹਸਪੀਟਲ 'ਚ ਜਾ ਕੇ ਆਉਂਦੇ ਨੇ। ਸੋ ਉਹਨਾਂ ਦੇ ਵੱਸ ਦੀ ਗੱਲ ਹੈ ਨਹੀਂ, ਕਿਉਂਕਿ ਕਾਂਗਰਸ ਪਾਟੋ ਧਾੜ ਹੋਈ ਪਈ ਆ, ਕੋਈ ਕਿਧਰੇ ਤੁਰਿਆ ਫਿਰਦਾ, ਕੋਈ ਕਿਧਰੇ ਤੁਰਿਆ ਫਿਰਦਾ। ਮੈਨੂੰ ਲੱਗਦਾ ਚੌਥੇ ਨੰਬਰ ਤੇ ਜਿਹੜੀ ਕਾਂਗਰਸ ਹੈ ਉਹ ਪਟਿਆਲੇ ਜ਼ਿਲ੍ਹੇ 'ਚ ਰਹਿਣੀ ਹੈ, ਪਟਿਆਲੇ ਲੋਕ ਸਭਾ ਤੋਂ ਰਹਿਣੀ ਹੈ।
ਪੂਰੇ ਪੰਜਾਬ ਦੀ ਗੱਲ ਕਰਾਂ, ਪੂਰੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਦਾਅਵਾ ਹੈ ਕਿ 13-0 ਦੇ ਨਾਲ ਜਿੱਤ ਰਹੇ ਹਾਂ। ਉੱਥੇ ਇੰਡੀਆ ਗੱਠਜੋੜ ਦੇ ਵਿੱਚ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਹਿੱਸਾ ਹੈ, ਹਰਿਆਣਾ ਦੇ ਵਿੱਚ ਹਿੱਸਾ ਹੈ, ਪੰਜਾਬ ਦੇ ਵਿੱਚ ਨਹੀਂ ਹਿੱਸਾ। ਆਖਰ ਇਹ ਚੱਲ ਕੀ ਰਿਹਾ? ਲੋਕਾਂ ਦੇ ਵਿੱਚ ਸਵਾਲ ਵੱਡਾ ਹੈ, ਕਿਉਂਕਿ ਇੱਕ ਵੱਡਾ ਸਵਾਲ ਦਲ ਬਦਲੂ ਦਾ ਵੀ ਖੜਾ ਹੋਇਆ।
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਅੱਜ ਜੇ ਸਾਨੂੰ ਬੀਜੇਪੀ ਨੂੰ ਬਾਹਰ ਰੱਖਦੇ ਹਾਂ ਸਰਕਾਰ ਤੋਂ, ਤਾਂ ਮੈਂ ਕਹਿੰਦਾ ਉਦੋਂ ਵੱਡਾ ਕੰਮ ਕੁਛ ਹੋ ਹੀ ਨਹੀਂ ਸਕਦਾ। ਉਹਦੇ ਵਾਸਤੇ ਸਾਨੂੰ ਹਰ ਇੱਕ ਲੜਾਈ ਲੜਨੀ ਪੈਣੀ ਹੈ, ਕਿਉਂਕਿ ਜੇ ਦੁਬਾਰਾ ਬੀਜੇਪੀ ਆ ਗਈ ਤਾਂ ਮੈਨੂੰ ਨਹੀਂ ਲੱਗਦਾ ਜਿਹੜਾ ਵੋਟਾਂ ਦੀ ਜਿਹੜੀ ਸਾਨੂੰ ਇੱਕ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲੈ ਕੇ ਦਿੱਤਾ, ਚੰਗੀ ਸਰਕਾਰ ਚੁਣਨ ਦਾ ਵੋਟ ਦਾ ਅਧਿਕਾਰ ਲੈ ਕੇ ਦਿੱਤਾ, ਮੈਨੂੰ ਲੱਗਦਾ ਉਹ ਖਤਮ ਹੀ ਹੋ ਜਾਊਗਾ, ਕਿਉਂਕਿ ਲੋਕਾਂ ਦਾ ਭਰੋਸਾ ਉੱਠ ਚੁੱਕਿਆ, ਕਿਉਂਕਿ ਈਵੀਐਮ ਰਾਹੀਂ ਸਰਕਾਰਾਂ ਬਣਾ ਰਹੇ ਨੇ ਇਹ। ਸੋ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜੇ ਬੀਜੇਪੀ ਤੋਂ ਨਿਜਾਤ ਪਾਉਣੀ ਆ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਉਹਦੇ ਆਪੋਜ਼ਿਟ ਲੋਕ ਖੜ੍ਹੇ ਨੇ ਉਹਨਾਂ ਨੂੰ ਵੋਟ ਪਾਉਣ, ਤਾਂ ਕਿ ਅਸੀਂ ਚੰਗਾ ਕਰ ਸਕੀਏ। ਬੀਜੇਪੀ 10 ਸਾਲ ਲੋਕਾਂ ਨੇ ਦੇਖ ਲਈ, ਇੱਕ ਇੱਕ ਡਿਕਟੇਟਰਸ਼ਿਪ ਹੈ ਜਿਹੜੀ ਉਹ ਕੇਂਦਰ ਸਰਕਾਰ ਜਿਹੜੀ ਚਲਾ ਰਹੀ ਆ, ਸਿੱਧਮ ਸਿੱਧੀ, ਕਿਸੇ ਦੀ ਕੋਈ ਅਪੀਲ, ਦਲੀਲ, ਸੁਣਵਾਈ ਕੁਛ ਨਹੀਂ ਹੈ। ਦੇਖੋ, ਤੁਹਾਡੇ ਸਾਹਮਣੇ ਅਰਵਿੰਦ ਕੇਜਰੀਵਾਲ ਜੀ ਨੂੰ ਫੜ ਕੇ ਜੇਲ੍ਹ 'ਚ ਕਰਤਾ, ਸਤਿੰਦਰ ਜੈਨ ਜੀ ਹੋ ਗਏ, ਸੰਜੇ ਸਿੰਘ ਹੋ ਗਏ, ਮਨੀਸ਼ ਸਿਸੋਦੀਆ ਜੀ ਹੋ ਗਏ। ਤੁਸੀਂ ਦੇਖੋ, ਇਹ ਬੀਜੇਪੀ ਜਾ ਕਿੱਧਰ ਰਹੀ ਆ, ਕੇਂਦਰ ਸਰਕਾਰ ਜਾ ਕਿੱਧਰ ਰਹੀ ਆ? ਸੋ ਇਸ ਕਰਕੇ ਲੋਕ ਦੇਸ਼ ਦੇ ਭਲੀ ਭਾਂਤ ਜਾਣੂ ਨੇ, ਉਹ ਹੁਣ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ।
ਜੇਕਰ ਗੱਲ ਦਲ ਬਦਲੂਆਂ ਦੀ ਕੀਤੀ ਜਾਵੇ ਤਾਂ ਦਲ ਬਦਲੀਆਂ ਨੂੰ ਲੈ ਕੇ ਵਿਰੋਧੀਆਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਵਿਜੀਲੈਂਸ ਬਾਹਾਂ ਮਰੋੜ ਰਹੀ ਹੈ। ਖਾਸ ਕਰਕੇ ਦਲਵੀਰ ਗੋਲਡੀ ਦੇ ਉੱਤੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇਹੀ ਨਿਸ਼ਾਨਾ ਵਿੰਨ੍ਹਿਆ ਗਿਆ ਕਿ ਵਿਜੀਲੈਂਸ ਦੀ ਇਨਕੁਆਇਰੀ ਚੱਲ ਰਹੀ ਸੀ ਤੇ ਫਿਰ ਉਹਨਾਂ ਨੂੰ ਡਰਾਇਆ ਗਿਆ ਤੇ ਫਿਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ।
ਦੇਖੋ, ਵੈਸੇ ਤਾਂ ਮੈਨੂੰ ਉਹਨਾਂ ਦੀ ਗੱਲ ਦਾ ਜਵਾਬ ਦੇਣ ਦੀ ਲੋੜ ਨਹੀਂ ਹੈ। ਵਿਜੀਲੈਂਸ ਨੇ ਦੱਸੋ ਕਿਹੜਾ ਬੰਦਾ ਨਜਾਇਜ਼ ਚੱਕਿਆ? ਜਿਹੜਾ ਬੰਦਾ ਚੱਕਿਆ ਕੀ ਉਹ ਤੋਂ ਕੁਛ ਨਿਕਲਿਆ ਨਹੀਂ ਹੈ? ਜਿਹੜੇ ਬੰਦੇ ਨੇ ਕੁਛ ਮਾੜਾ ਕੀਤਾ ਉਹਨੂੰ ਡਰ ਲੱਗਦਾ। ਗੋਲਡੀ ਤੇ ਤਾਂ ਕੋਈ ਗੱਲਬਾਤ ਹੈ ਹੀ ਨਹੀਂ ਇੱਦਾਂ ਦੀ। ਦੱਸੋ ਹੋਰ ਕਿਹੜਾ? ਹੋਰ ਬਥੇਰੇ ਤੁਰੇ ਫਿਰਦੇ ਆ ਇੱਥੇ ਕਾਂਗਰਸ ਦੇ, ਦੱਸੋ ਕਿਹੜਾ ਦਬਕਾਇਆ ਧਮਕਾਇਆ? ਕੋਈ ਨਹੀਂ ਇੱਦਾਂ ਦਾ ਹੈ। ਜਿਹੜੀ ਉਹ ਆਪਦੀ ਜਾਂਚ ਹੈ, ਜਿਹੜਾ ਕੋਈ ਜਾਂਚ ਲਿਪਤ ਪਾਇਆ ਜਾਊਗਾ, ਜਿਹ 'ਚ ਕੋਈ ਗਿਲਟੀ ਹੋਊਗੀ, ਉਹਨੂੰ ਨੇਚਰਲੀ ਉਹਨੂੰ ਬਣਦੀ ਸਜ਼ਾ ਜਿਹੜੀ ਦਿੱਤੀ ਜਾਊਗੀ।
ਪਟਿਆਲਾ ਸੀਟ ਦੀ ਗੱਲ ਕਰਾਂ, ਪਟਿਆਲਾ ਸੀਟ ਦੇ ਉੱਤੇ ਕਿੰਨੇ ਮਾਰਜਨ ਦੇ ਨਾਲ ਜਿੱਤ ਰਹੇ ਹੋ ਤੇ ਪੰਜਾਬ ਦੀ ਗੱਲ ਕਰਾਂ, ਪੰਜਾਬ ਦੇ ਵਿੱਚ ਕਿੰਨੀ ਸੀਟਾਂ ਦੇ ਉੱਤੇ ਫਤਿਹ ਹਾਸਲ ਕਰ ਰਹੇ ਹੋ?
ਦੇਖੋ, ਪਟਿਆਲਾ ਸੀਟ ਘੱਟੋ ਘੱਟ 2 ਲੱਖ ਦੀ ਜਿਹੜੇ ਮਾਰਜਨ ਨਾਲ ਹੈ, ਘੱਟੋ ਘੱਟ 2 ਲੱਖ ਦੇ ਮਾਰਜਨ ਨਾਲ ਜਿਹੜੀ ਸੀਟ ਜਿੱਤੀ ਜਾਊਗੀ, ਜਿਹੜੀ ਪਟਿਆਲਾ ਸੀਟ ਹੈ, ਔਰ ਪੰਜਾਬ ਦੇ ਵਿੱਚ 13-0 ਜੋ ਮਾਨ ਸਾਹਿਬ ਨੇ ਕਿਹਾ ਉਹ ਹੋ ਕੇ ਰਹੂਗਾ।
ਆਖਰੀ ਸਵਾਲ ਕਰਨਾ ਚਾਹੂੰਗਾ, ਕਿਹੜਾ ਬਲੂ ਪ੍ਰਿੰਟ ਆਮ ਆਦਮੀ ਪਾਰਟੀ ਦੇ ਕੋਲ ਜਿਹੜੇ ਦੇ ਉੱਤੇ ਕੰਮ ਕੀਤਾ ਜਾ ਰਿਹਾ, ਖਾਸ ਕਰਕੇ ਕਿਸਾਨਾਂ ਨੂੰ ਲੈ ਕੇ?
ਨਹੀਂ, ਸਾਰੀ ਅਸੀਂ ਤਾਂ ਚਾਹੁੰਦੇ ਹਾਂ ਜਿਹੜਾ ਕਿਸਾਨੀ ਨਾਲ ਰੈਲੇਵੈਂਟ ਜਿਹੜੇ ਉਦਯੋਗ ਨੇ ਉਹ ਆਉਣ। ਅਸੀਂ ਚਾਹੁੰਦੇ ਹਾਂ ਟਮਾਟਰਾਂ ਦਾ ਉਰੇ ਬਥੇਰਾ ਉਤਪਾਦ ਹੁੰਦਾ, ਉਹ ਜਿਹੜੀ ਹੈਗੀ ਆ ਸੌਸ ਬਣਾਉਣ ਦੀ ਉਰੇ ਫੈਕਟਰੀ ਆਵੇ, ਜਾਂ ਕਣਕ ਨਾਲ ਸੰਬੰਧਿਤ ਕੋਈ ਫੈਕਟਰੀ ਆਵੇ, ਮੱਕੀ ਨਾਲ ਸੰਬੰਧਿਤ ਫੈਕਟਰੀ ਆਵੇ, ਜਾਂ ਹੋਰ ਸਬਜ਼ੀਆਂ ਦੀ ਪੈਕਿੰਗ, ਜੂਸ ਵਾਸਤੇ। ਅਸੀਂ ਤਾਂ ਉਸ ਪਾਸੇ ਵੱਲ ਤੁਰੇ ਹਾਂ। ਪਰ ਪਿਛਲੇ ਜਦੋਂ Simrat Kaur Badal food processing minister ਸੀ, ਉਦੋਂ ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹ ਪ੍ਰੋਸੈਸਿੰਗ ਦੇ ਵਿੱਚ ਯੂਨਿਟ ਲੈ ਕੇ ਆਉਂਦੇ ਪੰਜਾਬ ਦੇ ਵਿੱਚ, ਤਾਂ ਕਿ ਜਿਹੜੀ ਪੰਜਾਬ ਦੀ ਖੇਤੀ ਹੈ, ਜਿਹੜੀਆਂ ਪੰਜਾਬ ਦੀਆਂ ਜਿਣਸਾਂ ਨੇ, ਉਹਨਾਂ ਨੂੰ ਪ੍ਰੋਸੈਸ ਕਰਕੇ ਉਹਨਾਂ ਨੂੰ ਚੰਗੇ ਦਾਮ 'ਤੇ ਜਿਹੜਾ ਉਹਨਾਂ ਨੂੰ ਲੋਕਾਂ ਨੂੰ ਵੀ, ਕਿਸਾਨਾਂ ਨੂੰ ਵੀ ਫਾਇਦਾ ਹੁੰਦਾ, ਔਰ ਜਿਹੜਾ ਜਿਹਨੇ ਇੰਡਸਟਰੀ ਲਾਈ ਉਹਨੂੰ ਵੀ ਫਾਇਦਾ ਹੁੰਦਾ, ਔਰ ਆਵਾਮ ਨੂੰ ਵੀ ਫਾਇਦਾ ਹੁੰਦਾ।
ਠੀਕ ਹੈ, ਸਾਡੇ ਨਾਲ ਗੱਲਬਾਤ ਕਰਨ ਲਈ ਜੋੜੇ ਮਾਜਰਾ ਸਾਹਿਬ ਬਹੁਤ ਬਹੁਤ ਧੰਨਵਾਦ। ਸੋ chetan singh jouramajra, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਦੀ ਪਕੜ ਮਜ਼ਬੂਤ ਹੈ। ਬਲੂ ਪ੍ਰਿੰਟ ਦੇ ਤੌਰ ਤੇ ਉਹਨਾਂ ਦੇ ਵੱਲੋਂ ਕਿਸਾਨਾਂ ਦਾ ਹਵਾਲਾ ਦਿੱਤਾ ਗਿਆ। ਸਵਾਲ ਕੀਤਾ ਗਿਆ ਸੀ ਕਿ ਕਿਸਾਨਾਂ ਨੂੰ ਲੈ ਕੇ ਕੀ ਕੁਝ ਕਰਨ ਜਾ ਰਹੇ ਹੋ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਿਸਾਨਾਂ ਨੂੰ ਲੈ ਕੇ ਅਸੀਂ ਬਹੁਤ ਕੁਝ ਕਰਨ ਜਾ ਰਹੇ ਹਾਂ। ਪ੍ਰੋਸੈਸਿੰਗ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਜਿਹੜੇ ਸਵਾਲ ਹਰਸਿਮਰਤ ਕੌਰ ਜੋ ਕੈਬਨਿਟ ਮੰਤਰੀ ਰਹੇ ਸੀ ਕੇਂਦਰ ਦੇ ਵਿੱਚ, ਉਹਨਾਂ ਦੇ ਉੱਤੇ ਵੀ ਚੁੱਕੇ ਗਏ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਅਸੀਂ ਬਿਹਤਰ ਕਰ ਰਹੇ ਹਾਂ ਤੇ ਪੰਜਾਬ ਸੁਰਦ ਹੈ, ਪੰਜਾਬ ਲੀਹਾਂ ਤੇ।